ਮੈਂ ਦਵਾਈ ਲੈਣ ਗਿਆ ਸੀ, ਉਹ ਉਰੇ ਉਹਨਾਂ ਨੇ ਉਰੇ ਮੱਥੇ 'ਚ ਲਾਈ ਹੈ। ਇਹ ਤੋਂ ਬਾਅਦ ਐਂ ਸਮਝ ਲਓ ਘੰਟੇ ਬਾਅਦ ਮੇਰੇ ਅੱਖਾਂ 'ਚ ਰਿਐਕਸ਼ਨ ਹੋ ਗਈ।
ਅੱਛਾ ਜੀ, ਹੁਣ ਕਿੱਥੇ ਆਏ ਹੋ ਤੁਸੀਂ?
ਮੈਂ ਸਰਕਾਰੀ ਹਸਪਤਾਲ 'ਚ।
ਤੁਸੀਂ?
ਉਹ ਭਾਜੀ ਦਵਾਈ ਨਹੀਂ ਲੈਣ ਗਏ ਸੀ, ਕਿਸੇ ਨੇ ਦੱਸਿਆ ਸੀ ਕਿ ਜਿਹੜਾ ਹੇਅਰ ਫਾਲ ਹੋ ਰਿਹਾ ਹੈਗਾ, ਇਹਦੇ ਵਾਸਤੇ ਕੋਈ ਮੈਡੀਸਨ ਦੇਣ ਆਏ ਹੋਏ ਨੇਗੇ ਤੇ ਬਹੁਤ ਵਧੀਆ ਗਰੋਥ ਹੋ ਰਹੀ ਹੈ ਤੇ ਰਿਜ਼ਲਟ ਵਧੀਆ ਆ ਰਹੇ ਨੇ। ਇਹ ਸੋਚ ਕੇ ਮੈਂ ਚਲਾ ਗਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਖਬਰ ਹੈ ਸੰਗਰੂਰ ਤੋਂ, ਜਿੱਥੇ ਗੰਜੇਪਨ ਦੀ ਦਵਾਈ ਨੇ ਲੋਕਾਂ ਦੀਆਂ ਅੱਖਾਂ ਨੂੰ ਖਰਾਬ ਕਰ ਦਿੱਤਾ ਹੈ। ਜੀ ਹਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਹ ਤਸਵੀਰਾਂ ਹਨ ਸੰਗਰੂਰ ਦੇ ਸਰਕਾਰੀ ਹਸਪੀਟਲ ਦੀਆਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਰਹੇ ਨੇ ਆਪਣੀਆਂ ਅੱਖਾਂ ਦੇ ਇਲਾਜ ਦੇ ਲਈ। ਤਾਂ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਅਸੀਂ ਸਿਰ ਦੇ ਵਿੱਚ ਗੰਜੇਪਨ ਵਾਲੀ ਦਵਾਈ ਲਗਾਈ ਸੀ ਤਾਂ ਉਸ ਤੋਂ ਬਾਅਦ ਸਾਡੀਆਂ ਅੱਖਾਂ ਦੇ ਵਿੱਚ ਲਾਲੀ ਆਉਣੀ ਸ਼ੁਰੂ ਹੋ ਗਈ ਤੇ ਜਿਸ ਤੋਂ ਬਾਅਦ ਤੇਜ਼ ਜਲਨ ਅੱਖਾਂ ਦੇ ਵਿੱਚ ਸ਼ੁਰੂ ਹੋ ਗਈ ਤੇ ਅਸੀਂ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਹੁਣ ਹਸਪੀਟਲ ਦੇ ਵਿੱਚ ਇਲਾਜ ਦੇ ਲਈ ਆਏ ਹਾਂ। ਤਾਂ ਦੋਸਤੋ, ਬੇਫਾਲਤੂ ਤੁਸੀਂ ਕਦੇ ਵੀ ਕੋਈ ਦਵਾਈ ਨਾ ਵਰਤੋ, ਕਿਉਂਕਿ ਜਿਹੜੀਆਂ ਡਾਕਟਰਾਂ ਦੇ ਦੁਆਰਾ ਅਪਰੂਵਡ ਮੈਡੀਸਨ ਹੁੰਦੀਆਂ ਨੇ ਉਹਨਾਂ ਨੂੰ ਹੀ ਵਰਤਣਾ ਚਾਹੀਦਾ ਹੈ। ਇਸ ਤਰ੍ਹਾਂ ਫਾਰਮੂਲਿਆਂ ਦੇ ਨਾਲ ਕਈ ਵਾਰ ਕਿਸੇ ਦਾ ਮਾੜਾ ਮੋਟਾ ਫਾਇਦਾ ਹੋ ਜਾਂਦਾ ਹੈ, ਪਰ ਵੱਡੀ ਗਿਣਤੀ ਦੇ ਵਿੱਚ ਨੁਕਸਾਨ ਵੀ ਹੋ ਜਾਂਦੇ ਨੇ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਸ ਆਂਟੀ ਨੇ ਵੀ ਸਿਰ ਦੇ ਉੱਪਰ ਦਵਾਈ ਲਗਾਈ ਸੀ, ਥੋੜਾ ਜਿਹਾ ਗੰਜਾਪਨ ਸੀ ਉਸ ਨੂੰ ਮਿਟਾਉਣ ਦੇ ਲਈ, ਪਰ ਹੁਣ ਇਸ ਦੀਆਂ ਅੱਖਾਂ ਬੁਰੀ ਤਰ੍ਹਾਂ ਦੇ ਨਾਲ ਦਰਦ ਝੇਲ ਰਹੀਆਂ ਨੇ। ਤਾਂ ਦੋਸਤੋ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹ ਰਸ਼ ਸੀਗਾ ਕਾਲੀ ਮਾਤਾ ਮੰਦਿਰ ਸੰਗਰੂਰ ਦੇ ਵਿੱਚ ਹੈ, ਜਿੱਥੇ ਕਿ ਲੋਕ ਇਹ ਦਵਾਈ ਲਵਾਉਣ ਦੇ ਲਈ ਆਏ ਹੋਏ ਸਨ, ਪਰ ਕਈ ਲੋਕਾਂ ਨੂੰ ਦਵਾਈ ਨੇ ਨੁਕਸਾਨ ਕਰ ਦਿੱਤਾ ਹੈ, ਇਨਫੈਕਸ਼ਨ ਕਰ ਦਿੱਤੀ ਹੈ, ਜਿਸ ਤੋਂ ਬਾਅਦ ਉਹਨਾਂ ਦੀਆਂ ਅੱਖਾਂ ਜਿਹੜੀਆਂ ਨੇ ਇੱਕਦਮ ਜਲਨ ਦੇ ਨਾਲ ਪੂਰੀਆਂ ਲਾਲ ਹੋ ਚੁੱਕੀਆਂ ਨੇ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿਵੇਂ ਇਹਨਾਂ ਲੋਕਾਂ ਨੇ ਆਪਣੇ ਥੋੜੇ ਜਿਹੇ ਫਾਇਦੇ ਦੇ ਲਈ ਆਪਣਾ ਕਿੱਡਾ ਵੱਡਾ ਨੁਕਸਾਨ ਕਰਾ ਲਿਆ। ਉਹ ਕਹਿੰਦੇ ਨੇ ਕਿ ਅੱਖਾਂ ਗਈਆਂ ਜਹਾਨ ਗਿਆ ਤੇ ਦੰਦ ਗਏ ਸਵਾਦ ਗਿਆ। ਉਸ ਤਰੀਕੇ ਦੇ ਨਾਲ ਜੇਕਰ ਅੱਖਾਂ ਤੇ ਜ਼ਿਆਦਾ ਇਫੈਕਟ ਪੈਂਦਾ ਹੈ ਇਸ ਦਵਾਈ ਦਾ, ਤਾਂ ਹੋ ਸਕਦਾ ਹੈ ਕਿਸੇ ਦੀ ਨਿਗਾਹ ਵੀ ਜਾ ਸਕਦੀ ਹੈ। ਤਾਂ ਦੋਸਤੋ, ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ, ਕੀ ਕਹਿਣਾ ਚਾਹੋਗੇ ਤੁਸੀਂ ਐਦਾਂ ਦੇ ਫਾਰਮੂਲਿਆਂ ਨੂੰ? ਕਮੈਂਟ ਕਰਕੇ ਜਰੂਰ ਦੱਸੋ ਜੇ, ਔਰ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਦਵਾਈਆਂ ਨੇ ਲੋਕ ਉਹਨਾਂ ਤੋਂ ਬਚ ਸਕਣ। ਜਿਹੜੇ ਲੋਕ ਝਾਂਸਾ ਦਿੰਦੇ ਨੇ ਕਿ ਸਾਡੀ ਇਸ ਦਵਾਈ ਦੇ ਨਾਲ ਤੁਹਾਡੇ ਸਿਰ ਤੇ ਵਾਲ ਆ ਜਾਣਗੇ, ਉਹ ਜਰੂਰ ਇਸ ਵੀਡੀਓ ਨੂੰ ਦੇਖ ਕੇ ਉਹਨਾਂ ਤੋਂ ਬਚ ਸਕਣ। ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਦੇਖੋ ਤੁਸੀਂ ਹੁਣ।